ਅੱਜ ਤਰੀਕ ਗਿਆਰਾਂ ਅੱਠਵੇਂ ਮਹੀਨੇ ਦੀ ਆਏ ਆਂਗੇ Dhanaula pashu mandi ਤੇ ਦਿਖਾਉਂਦੇ ਹਾਂ ਫਿਰ ਅੱਜ ਦੇ ਕੀ ਰੇਟ ਰਹਿੰਦੇ ਨੇ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਕੋਈ ਘਾਟ ਬਾਤ ਉਹ ਜੀ ਪੂਰੀ ਕਰਦੇ ਰਹਾਂਗੇ। ਬਣੇ ਰਹੋ MALWA VLOGGER YouTube channel ਨਾਲ। ਅੱਜ ਫਿਰ ਦਿਖਾਉਂਦੇ ਆ ਕੀ ਰੇਟ ਨਿਕਲਦੇ। ਬਾਈ ਕਹਿੰਦਾ ਨਾ ਜਿਹੜੇ ਬੰਦੇ ਨੇ ਇਹ ਮੱਝ ਖਰੀਦ ਲਈ ਇਹ ਯਾਦ ਰੱਖੂਗਾ ਤੇ ਤੇ ਯਾਦ ਰੱਖੂਗਾ ਕਹਿੰਦਾ।
ਹਾਂ, ਪੰਜਵੇਂ ਸੂਏ ਸੂਈ ਹੋਈ ਆ।
ਪੰਜਵੇਂ ਛੂਏ
ਹਾਂ,
ਲੈ ਜਮਾ ਸਹੀ ਕਿਹਾ ਨੇ।
ਜੇ ਬੰਦਾ ਯਾਰ ਸੱਚਾ ਹੈਗਾ ਨਾ,
ਨਾ ਨਾ ਆਪਾਂ ਗੱਪ ਨਹੀਂ ਵੜਦੇ ਯਾਰ, ਜਮਾ ਤੈਨੂੰ ਕਹਿੰਦੀ ਯਾਰ ਕਿੰਨੀ
ਤੇ ਜੇ ਕਿਸੇ ਹੋਰ ਤੋਂ ਪੁੱਛਦੇ ਤਾਂ
ਇਹ ਤੀਜੇ ਤੋਂ
ਚੌਦਾਂ
ਤੀਜੇ।
ਮੰਡੀ 'ਚ
ਤੋਂ ਲੈ ਕੇ ਸੋਲਾਂ ਲੀਟਰ ਤੱਕ ਦੁੱਧ ਦੇਣਾ ਨੇ, ਚੌਦਾਂ ਤੋਂ ਲੈ ਕੇ ਸੋਲਾਂ ਤੱਕ ਦੁੱਧ ਕੱਢਣਾਗਾ।
ਹਾਂਜੀ, ਅੱਛਾ।
ਹਾਂ
ਮੰਡੀ ਦਾ ਬਾਪੂ ਤੀਜੇ ਤੋਂ ਵੱਧ ਮੈਂਸ ਹੀ ਨਹੀਂ ਆਉਂਦੀ ਕੋਈ ਮੰਡੀ 'ਚ।
ਹੈਂ, ਉਹਦਾ ਅਗਲਾ ਕਹੀ ਜਾਂਦਾ ਰਹਿੰਦਾ ਤੀਜਾ ਦਾ ਜਾਂ ਦੂਜਾ ਤੀਜਾ, ਆਪਾਂ ਤਾਂ ਸਹੀ ਗੱਲ ਤੈਨੂੰ, ਆਪਾਂ ਝੂਠ ਨਹੀਂ।
ਮਾ ਤੀਜੇ ਤੋਂ ਵੱਧ ਮੈਂਸ ਹੀ ਨਹੀਂ ਆਉਂਦੀ। ਆਹ ਪਹਿਲਾ ਪਹਿਲਾ ਬੰਦਾ ਜਿਹੜੇ ਨੇ ਤੂੰ ਪੰਜਵਾਂ ਸੂਆ ਕਿਹਾ।
ਹਾਂ, ਆਪਾਂ ਝੂਠ ਨਹੀਂ ਵੱਢਣਾ ਤੈਨੂੰ ਮੈਂ ਕਹਿੰਦਾ ਵੀ।
ਅਸਲ ਪਸ਼ੂ ਬਣਦੇ ਹੀ ਚੌਥੇ ਪੰਜਵੇਂ ਸੂਏ ਜਾ ਕੇ ਆ।
ਹਾਂ, ਪਲੀ ਹੋਈ ਮੈਂ ਆ, ਦੇਖ ਲੈ ਮਲਈ ਵਰਗਾ ਪਿੰਡਾ ਪਿਆ।
ਹੂੰ
ਮੁੱਲ ਮੁੱਲ ਇੱਕ ਅੱਛੀ ਆ ਬਈ, ਨਾ ਦੋ ਮੰਗੀ ਨਾ ਢਾਈ ਮੰਗੀਏ।
ਹੂੰ ਆ ਜਾ ਲੈ ਜਾ।
ਹਾਂ ਹਾਂ ਜੀ, ਯਾਦ ਰੱਖੇਗਾ ਜਦੋਂ ਘਰੇ ਲੈ ਗਿਆ ਵੀ ਹਾਂ ਹੈਗੀ ਆ ਮੈਂ
ਅੱਛਾ, ਹਾਂ। ਤੇ ਪੰਜੇ ਸੂਏ ਆਪਣੇ ਘਰੇ ਸੂਈ ਹੈ, ਆਪਦੀ ਕੱਟੀ ਸੀ ਇਹ ਘਰ ਦੀ?
ਆਪਣੇ ਘਰੇ। ਹਾਂ ਹਾਂ ਆਪਣੇ ਘਰੇ ਆਹ ਝੋਟੀ ਲੈਤੀ ਦੀ ਪਹਿਲਾਂ ਉਦੋਂ ਇੱਕ ਸਤੱਤਰ ਦੀ ਹਰਿਆਣੇ ਚੜਿਆ ਸੀਗਾ।
ਇੱਕ ਸਤੱਤਰ ਦੀ ਝੋਟੀ ਲੈਤੀ ਸੀ ਪਹਿਲਾਂ ਨੇ।
ਹਾਂ, ਇੱਕ ਸਤੱਤਰ ਦੀ ਲਿਆ। ਹਾਂ
ਆ ਜਾ ਭਾਈ ਇੱਧਰ ਨੂੰ। ਤੇ ਇੱਕ ਸਤੱਤਰ ਦੀ ਉਦੋਂ ਝੋਟੀ ਲੈਤੀ ਸੀ ਪਹਿਲੇ, ਤੇ
ਹਾਂ ਹਾਂ, ਸਾਲ ਦੀ ਸਾਲ ਸੂਈ ਜਾਂਦੀ ਹੈ, ਤਾਂਹੀਓ ਸਮਝ ਸੂਏ ਪੂਰੇ ਕਰਦੀ ਤੇ।
ਦਿਲ ਲੱਗ ਗਈ ਫਿਰ ਰੱਖ ਲਈ,
ਹਾਂ ਹਾਂ ਰੱਖ ਲਈ। ਹੁਣ ਤਿੰਨ ਇਕੱਠੀਆਂ ਹੋ ਗਈਆਂ ਤਾਂ ਕਰਕੇ ਇੱਕ ਮੰਦੇ ਚ ਆ ਗਈ ਥੋੜੀ ਜੀ।
ਮੰਦੇ ਚ ਆ ਗਈ।
ਹਾਂ, ਸਵਾ ਲੱਖ ਦੀ ਤਾਂ ਇਹ ਤੋਕੜ ਹੁੰਦੀ ਆ ਯਾਰ।
ਤੇ ਅੱਛਾ, ਹਾਂ ਹੂੰ ਅੱਛਾ।
ਹੈਂ ਹਾਂ,
ਤੇ ਹੁਣ ਜਾਇਜ਼ ਰੇਟ ਕਿੰਨਾ ਕਰੇਗਾ?
ਜੈ ਇੱਕ ਅੱਛੀ ਹੈਗਾ, ਬਸ ਮਾਨਤਾਨ ਕਰ ਦੇਣਗੇ ਵਿੱਚ ਜਿਹੋ ਜਿਹਾ ਕੋਈ ਬਣੂਗਾ।
ਅੱਛਾ, ਬੱਚਾ ਇਹਦੇ ਮਗਰ ਕੀ ਹੈ?
ਕੱਟਾ ਬਈ ਬਸ ਮਗਰ ਪਹਿਲਾਂ ਚਾਰੇ ਕੱਟੀਆਂ ਦਿੱਤੀਆਂ ਨੇ, ਐਤਕੀ ਕੱਟਾ ਦਿੱਤਾ।
ਅੱਛਾ, ਐ ਤੇ ਕੱਟਾ ਦੇਤਾ।
ਹਾਂ, ਅਜੇ ਸੱਤਵਾਂ ਦਿਨ ਸੂਈ ਨੂੰ ਹੋ ਗਿਆ, ਬੋਲੇ ਜਮਾ ਸਰੀ ਸੋਲਾਂ ਲੀਟਰ ਕੱਢੂ ਯਾਰ ਹੱਸ ਕੇ ਜਮੈਣ ਖੁਸ਼ ਹੋ ਕੇ।
ਕਿੰਨਾ ਦੁੱਧ ਕੱਢੂਗੀ ਹੱਸ ਕੇ?
ਹਾਂ, ਸਪਾਲ ਖੁਰਦ।
ਤੇ ਪਿੰਡ ਕਿਹੜਾ ਤੇਰਾ? ਆ ਭੀਖੀ ਕੋਲੇ
ਹਾਂ, ਆਹ ਦੀ ਆ ਭੀਖੀ ਕੋਲ ਕਹਨੂੰ ਆ, ਬਸ ਭੀਖੀ ਵਾਲੇ ਰੋਡ ਦੀ ਆ।
ਰੋਡ ਤੇ, ਭੀਖੀ ਵਾਲੇ ਤੇ ਸਪਾਲ।
ਯਾਦ ਰੱਖੂ ਯਾਰ,
ਕੋਟ ਗੰਨੇ ਨਾਲ,
ਹਾਂ,
ਨਲਕੇ ਹੀ ਆ ਜਮਾ ਸਮਝ ਤੂੰ, ਐਂ ਥਣ ਦੱਬਣ ਛੱਡ ਧਾਰ ਬਾਲਟੀ ਤੇਰੀ ਉਹਦੀ ਫੁੱਲ ਐ ਨਹੀਂ
ਅੱਛਾ ਜੀ,
ਕੋਟ ਗੰਨੇ ਦੇ ਨਾਲ ਆ
ਵੀ ਤੇ ਲਮਕੀ ਜਾਏਗਾ।
ਅੱਛਾ ਜੀ।
ਧਨੌਲੇ ਤੋਂ ਕੋਟ ਗੰਨੇ ਦੇ ਸੰਨ ਚ।
ਬੁੜੀਆਂ ਚੋਣ ਬੰਦਾ ਚੋਵੇ ਕੋਈ ਚੋਵੇ।
ਤੇ ਹਰ ਵਾਰ ਹੀ ਸੂੰਦੀ ਹੈ।
ਹਾਂ ਹਾਂ, ਸਾਲ ਦੀ ਸਾਲ ਉਹ ਦਿਨ ਜਮਾ ਨਹੀਂ ਲੰਘਾਉਂਦੀ ਯਾਰ। ਅੱਜ ਤੋਂ ਵੀਹਵੇਂ ਦਿਨ ਇਹਨੇ ਹਰੀ ਨਵੇਂ ਤੋਂ ਹੋ ਜਾਣਾ ਬਸ।
ਅੱਛਾ, ਕਿਵੇਂ ਹੁਣ ਇਹ ਕੈ ਦਿਨਾਂ ਦੀ ਸੂਈ ਹੈ?
ਸੱਤ ਦਿਨ ਹੋ ਗਏ ਅੱਜ।
ਸੱਤ ਦਿਨਾਂ ਦੀ।
ਹਾਂ, ਹੁਣ ਜਿੱਦੇ ਕਰਜ਼ਾ ਨਹੀਂ ਬਣ ਜਾਂਦਾ ਵੀਹ ਬਾਈ ਦਿਨਾਂ ਬਾਅਦ ਡੰਗਰ, ਬਸ ਉਦੋਂ ਹੀ ਹੋ ਸਮਰ ਜਾਣਾ ਨੇ ਉਸੇ ਤਾਰਾਂ ਤੇ।
ਤੇ ਕੈ ਦਿਨਾਂ ਨੂੰ ਸਮਰ ਜੂ ਹੁਣ ਇਹ? ਹਾਂ, ਅੱਛਾ ਜੀ।
ਹਾਂ, ਨਾ ਮੁੜ ਕੇ ਕਦੇ ਫਿਰੀ ਆ ਨਾ ਕੋਈ ਹੋਇਆ ਡੱਕਾ ਨਹੀਂ ਫੜੋ।
ਇਹ ਡੰਗਰ ਤਾਂ ਯਾਰ ਫਿਰ ਗੁਣਾਂ ਦੀ ਗੁਥਲੀ ਹੈ।
ਗੁਣਾਂ ਦੇ ਕੁਛ ਨਹੀਂ ਤਾਂ ਹੈਗੀ ਆ ਯਾਰ, ਇਹਦਾ ਹੁਣ ਠੀਕ ਆ, ਇੱਕ ਗੱਲ ਕਰ ਘਰੇ ਤੈਨੂੰ ਪਤਾ ਸਰਦਾ ਨਹੀਂ ਤਿੰਨਾਂ ਡੰਗਰ।
ਹਾਂ, ਚੱਲ ਕੋਈ ਕਬੀਲਦਾਰੀ ਹੁੰਦੀ ਆ ਜਾਂ ਪਸ਼ੂ ਵੱਜ ਜਾਂਦੇ ਨੇ।
ਹਾਂ ਹਾਂ,
ਅੱਛਾ, ਤੇਰੇ ਮੋਬਾਈਲ ਨੰਬਰ?
ਚੁਰਾਨਵੇਂ ਇੱਕ ਸੌ ਚੁਹੱਤਰ ਜ਼ੀਰੋ ਸੰਤਾਲੀ ਸਤਾਰਾਂ, ਚੁਰਾਨਵੇਂ ਇੱਕ ਸੌ ਚੁਹੱਤਰ ਜ਼ੀਰੋ ਸੰਤਾਲੀ ਸਤਾਰਾਂ।
ਹਾਂ, ਇੱਕ ਵਾਰੀ ਫਿਰ। ਹਾਂ, ਠੀਕ ਹੈ। ਇਹ ਆ ਲੈ ਬਾਈ, ਸਮਾਰ ਕੇ ਤੋਰਾ ਤੋਰਾ ਕਰਕੇ ਦਿਖਾ ਦੇ।
ਹਾਂ ਬਈ, ਯਾਦ ਰੱਖਾਂਗਾ ਕਿਹੜੇ ਨੇ ਲੈ ਲਈ। ਨਹੀਂ ਹੈਗੀ ਚੀਜ਼ ਆ ਯਾਰ, ਆਪਾਂ ਕੋਈ ਕੱਖ ਵੱਢ ਕੇ ਨਹੀਂ ਵੇਚਣੀ।
ਹੂੰ ਦੇਖ ਲਓ ਭਰਾ, ਹੋਰ ਦਿਖਾਉਂਦੇ ਹਾਂ ਇੱਕ। ਤੇ ਇੱਕ ਵਾਰੀ ਆਰਡਰ ਆਰਡਰ ਚੈੱਕ ਕਰੋ ਕਰਮ ਵਾਲੀ ਦਾ, ਲੰਮੀ ਪੂਛ ਤੇ ਤੋਰਾ ਤਾਰਾ ਕਰੋ ਚੈੱਕ। ਫਿਰ ਇਹਦੀ ਵੀ ਡਿਟੇਲ ਪੁੱਛਾਂਗੇ ਵੀ ਕੀ ਮੰਗਦੇ ਨੇ। ਅੱਜ ਕਹਿ ਲੈ ਕੇ ਆਏ ਹੋ ਫਿਰ?
ਦੋ ਜੀ।
ਦੋ ਨੇ, ਠੀਕ ਹੈ। ਫੇਸ ਕਰੋ ਕਰਮ ਵਾਲੀ ਦਾ ਚੈੱਕ ਤੇ ਆ ਲਓ ਜੀ, ਆਰਡਰ ਕਰ ਲਓ ਚੈੱਕ। ਬੱਚਾ ਕੀ ਹੈ ਇਹਦੇ ਮਗਰ?
ਕੱਟਾ ਜੀ।
ਕੱਟਾ। ਕਿੰਨੇ ਕੁ ਦਿਨਾਂ ਦੀ ਸੂਈ ਆ?
ਅੱਜ ਤੀਜਾ ਦਿਨ ਹੈ।
ਤੀਜਾ ਦਿਨ ਹੈ। ਸੂਏ ਕਿਵੇਂ ਹੋਊ?
ਤੀਜਾ।
ਤੀਜਾ, ਦੂਜਾ ਨਹੀਂ ਕਹਿਣਾ, ਦੂਜਾ ਨਹੀਂ ਕਹਿੰਦਾ, ਤੀਜੇ ਕਹਾਂਗੇ, ਠੀਕ ਹੈ।
ਤੀਜਾ ਹੀ ਕਹਾਂਗੇ।
ਅੱਛਾ, ਤੇ ਕਿੰਨੇ ਕ ਰੇਟ ਚ ਆ ਹੁਣ ਇਹ?
ਇੱਕ ਪੱਚੀ ਮੰਗਦੇ।
ਇੱਕ ਪੱਚੀ। ਦੁੱਧ ਕਿੰਨਾ ਕੱਢੂ?
ਦੁੱਧ ਚੌਦਾਂ ਲੀਟਰ।
ਚੌਦਾਂ ਲੀਟਰ ਪੱਕਾ?
ਹਾਂ, ਪੱਕਾ ਜੀ, ਪੌਣੀ ਚੌਦਾਂ ਦੀ ਵੀ ਹੋ ਗਈ।
ਜੇ ਕੋਈ ਬੰਦਾ ਵੀਡੀਓ ਦੇਖ ਕੇ ਆਵੇ, ਇੱਕ ਡੰਗ ਚੋਵੇ, ਦੋ ਡੰਗ ਹੋਵੇ, ਤਸੱਲੀ ਕਰਕੇ।
ਚਵਾ ਦੇ ਚਵਾ ਦੇ, ਕੋਈ ਗੱਲ ਨਹੀਂ ਕੋਈ।
ਹੈਂ, ਪਿੰਡ ਕਿਹੜਾ?
ਛੋਟੀ ਕਮਣ।
ਛੋਟੀ ਘੁੰਮਣ।
ਹਾਂ,
ਤੇ ਠੀਕ ਆ। ਤੇ ਜਾਇਜ਼ ਜਾਇਜ਼ ਕਿੱਥੇ ਕੀ ਰੇਟ ਕਰੇਗਾ?
ਜਾਂ ਜੇ ਦੇਖੇ ਤਾਂ ਫਿਰ ਗਾਹਕ ਦੇ ਲੱਗੇ ਤੋਂ ਕਰ ਲਾਂਗੇ।
ਹੂੰ, ਅੱਛਾ, ਠੀਕ ਆ।
ਹਾਂ,
ਤੇ ਜਾਇਜ਼ ਕਰ ਲਾਂਗੇ ਕਿਵੇਂ ਸਾਹਿਬ ਜੇ ਚਾਈ।
ਠੀਕ ਹੈ, ਹਾਂ।
ਅੱਛਾ, ਤੇ ਮਗਰ ਬੱਚਾ ਇਹਦੇ ਕੀ ਆ?
ਕੱਟਾ।
ਕੱਟਾ, ਠੀਕ ਆ। ਤੇ ਚੱਲ ਇਹ ਵੀ ਤੋਰ ਦੇ ਚੱਲ।
ਆਹ ਵੀ ਦੁੱਧ।
ਇੱਕ ਨਾ ਕਿ ਇਹਨਾਂ ਬਾਈਆਂ ਕੋਲੇ ਹੋਰ ਹੈ। ਘਰੇ ਆਵੇ ਬੰਦਾ, ਭਾਵੇਂ ਦੋ ਡੰਗ ਚੋਵੇ ਤੇ ਭਾਵੇਂ ਤਿੰਨ ਡੰਗ ਚੋਵੇ, ਤਸੱਲੀ ਕਰਕੇ ਲਿਜਾਵੇ।
ਹਾਂ ਹਾਂ ਹਾਂ, ਦੋ
ਠੀਕ ਆ। ਲੈ ਇੱਕ ਦੂਜਾ ਨਗ ਹੋਰ ਦਿਖਾਉਂਦੇ ਆ। ਤੇ ਆਰਡਰ ਦੇਖ ਕਰਮ ਵਾਲੀ ਦਾ ਕਿੰਨਾ ਸੁਨੱਖਾ ਲੱਗਿਆ ਹੋਇਆ, ਛੋਟਾ ਜਿਹਾ ਕੱਦ ਆ, ਦਰਮਿਆਨਾ ਜਿਹਾ, ਤੇ ਆਰਡਰ ਕਿੰਨੇ ਉਹ ਪੂਰੀ ਘੈਂਟ ਹੈ। ਕੋਲੇ ਜਾ ਕੇ ਦਿਖਾਊਂਗਾ ਤੁਹਾਨੂੰ, ਜਮਾ ਕਮਾਲ ਦੀ ਚੀਜ਼ ਹੈ। ਤੇ ਆ ਜਾਂਦੇ ਸਿੰਘ ਤਾਂ ਖੁੱਲਾ ਥੋੜਾ ਜਿਹਾ, ਤੇ ਆਰਡਰ ਤੇ ਕਰਮ ਵਾਲੀ ਤੇ ਲੱਗਿਆ ਹੋਇਆ। ਇਹ ਕਿਵੇਂ ਸੂਏ ਚੂ?
ਇਹ ਦੂਜਾ ਸੂਆ ਜੀ।
ਇਹ ਦੂਜਾ, ਇਹਦੇ ਮਗਰ ਬੱਚਾ ਕੀ ਆ?
ਹਾਂ, ਕੱਟਾ ਜੀ।
ਕੱਟਾ। ਇਹਦਾ ਕੀ ਡਿਮਾਂਡ ਕਰਦੇ ਹੋ?
ਇਹ ਇੱਕ ਵੀ ਕਰਦੇ।
ਇੱਕ ਵੀਹ, ਮੌਕੇ ਤੇ ਦੇਣ ਲੈਣ ਵਾਲੀ ਗੱਲ।
ਉਹ ਕਰ ਲਾਂਗੇ ਜੀ।
ਤੇ ਦੁੱਧ ਕਿੰਨਾ?
ਦੁੱਧ ਦੇ ਸੋਲੇ ਅੱਜ ਤੇਰਾਂ ਕਿਲੋ ਤਿਆਰ ਆ ਬੌਲਾ।
ਅੱਜ ਤੇਰਾਂ ਤਿਆਰ ਹੈ ਬੌਲਾ, ਸੋਲਾਂ ਦੀ ਗਾਰੰਟੀ ਹੈ।
ਤਾਂ ਸੋਲਾਂ ਕਿਲੋ ਦੀ ਗਾਰੰਟੀ ਆ।
ਤੇ ਜਾਇਜ਼ ਜਾਇਜ਼ ਕਿੱਥੋਂ ਦੀ ਛੱਡੇਗਾ?
ਇੱਕ ਦਸ ਦੀ ਛੱਡ ਦਾਂਗੇ।
ਇੱਕ ਦਸ ਦੀ। ਤੇ ਮੋਬਾਈਲ ਨੰਬਰ ਬੋਲ ਤੇਰਾ। ਆਹ ਕੱਢ ਲੈ, ਆਹ ਕੱਢ ਲੈ
ਅਠਾਨਵੇਂ ਪੰਜ ਸੌ ਤਰਵੰਜਾ ਅਠਾਨਵੇਂ ਪੰਜ ਸੌ ਤਰਵੰਜਾ ਸੈਂਤੀ ਇੱਕ ਸੌ ਉਨੱਤੀ।
ਇੱਕ ਵਾਰੀ।
ਅਠਾਨਵੇਂ ਪੰਜ ਸੌ ਤਰਵੰਜਾ ਸੈਂਤੀ ਇੱਕ ਸੌ ਉਨੱਤੀ।
ਹਾਂ, ਠੀਕ ਹੈ। ਆ ਲਓ ਜੀ। ਇੱਕ ਛੋਟੇ ਜਿਹੇ ਕੱਦ ਦੀ ਦਰਮਿਆਨੀ ਜੀ ਨਾ ਬਾਈ ਕੋਲੇ, ਤੇ ਪੇਂਡੂ ਹੀ ਮੱਝ ਹੈ। ਤੇ ਕੋਈ ਬਾਈ ਕਹਿੰਦਾ ਅਸੀਂ ਵਪਾਰ ਪੂਰ ਨਹੀਂ ਕਰਦੇ, ਪਤਾ ਲੱਗ ਜਾਂਦਾ ਉਹੀ ਸੰਗਲ ਹੈ ਘਰ ਵਾਲਾ ਹੀ। ਤੇ ਬੱਚਾ ਮਗਰ ਕੀ ਆ ਬਾਈ ਓਏ?
ਕੱਟਾ।
ਕੱਟਾ। ਤੇ ਕਿਵੇਂ ਸੂਏ ਹੈ ਝੋਟੀ?
ਦੂਜੇ।
ਦੂਜੇ ਆ? ਆਪਦੀ ਆ ਵਪਾਰ ਕਰ ਦਿਓ?
ਨਾ, ਆਪ ਦੀ ਆ ਬਈ।
ਆਪਦੀ ਆ। ਅੱਛਾ, ਘਰੂ ਆ।
ਹਾਂ।
ਤੇ ਕਿੰਨੇ ਕੁ ਲੀਟਰ ਦੁੱਧ ਹੈ ਥੱਲੇ?
ਹੁਣ ਇਹ ਦੁੱਧ ਦਸ ਲੀਟਰ।
ਦਸ ਲੀਟਰ ਹੈ। ਅੱਛਾ, ਲੈ ਬਾਈ ਇਹ ਸੂਈ ਕਿਹ ਦਿਨਾਂ ਦੀ ਹੈ? ਪੰਦਰਾਂ ਕੁ ਦਿਨਾਂ ਦੀ। ਠੀਕ ਹੈ, ਪੰਦਰਾਂ ਕੁ ਦਿਨਾਂ ਦੀ ਸੂਈ ਹੈ ਤੇ ਆਰਡਰ ਆਰਡਰ ਚੰਗਾ। ਤੇ ਰੇਟ ਕੀ ਕਰਦਾ ਹੁਣ ਇਹਦਾ? ਛਿਆਨਵੇਂ। ਠੀਕ ਹੈ,
ਦੇਣ ਲੈਣ ਕਿੱਥੋਂ ਕਿੱਥੋਂ ਹੋਈ ਬਾਈ?
ਜੈ ਜੈ ਜੈ। ਇਹ ਤੋਂ ਘੱਟ ਨਹੀਂ ਦਿੰਦਾ। ਪਿੰਡ
ਮਾਨਦਾਨ ਹੋ ਮਾੜਾ ਮੋਟਾ।
ਪਿੰਡ ਇਹ ਬੋਲਣ ਨੂੰ ਤੈਨੂੰ ਕੀ। ਲੈ ਬਾਈ, ਇੱਕ ਹੋਰ ਜ਼ਬਰਦਸਤ ਝੋਟੀ ਹੈ ਤੇ ਆਰਡਰ ਦੇਖ ਕਰਮ ਵਾਲੀ ਦਾ। ਇਹਨੂੰ ਕਹਿੰਦੇ ਆ ਗੈਪ ਵਾਲਾ ਥਣ, ਮੁੱਠੀ ਚਾਰੇ ਥਣ ਤੇ ਚਾਰੇ ਇੱਕੋ ਜਿਹਾ ਬਿਲਕੁਲ ਕਰਮ ਵਾਲੀ ਦੇ। ਤੇ ਫੇਸ ਕਰਾਉਂਦੇ ਇੱਕ ਵਾਰੀ ਚੈੱਕ, ਇਹ ਆ ਲਓ, ਫੇਸ ਕਰ ਲੈ ਇੱਕ ਵਾਰੀ ਚੈੱਕ ਤੇ ਆਰਡਰ ਦਿਖਾਉਣਾ ਵੀ ਕਰਮ ਵਾਲੀ ਦਾ ਕਿੰਨਾ ਸੁਨੱਖਾ ਲੱਗਿਆ ਹੋਇਆ। ਪੁੱਛਾਂਗੇ ਇਹਦੀ ਡਿਟੇਲ ਸਾਰੀ ਵੀ ਕਿੰਨਾ ਦੁੱਧ ਤੇ ਕਿੰਨੇ ਕੁ ਪੈਸੇ ਦੀ ਆ ਇਹ। ਤੇ ਅਲੱਗ ਹੀ ਦਿੰਦੀ ਆ ਸਾਰੀਆਂ ਮੱਝਾਂ ਚੋਂ। ਤੇ ਪੁੱਛਦੇ ਇਹ ਕਿਵੇਂ ਸੂਏ ਚ ਹੋਊ ਵੀਰੇ? ਇੱਧਰ ਮੂੰਹ ਕਰੀ ਮਾੜਾ ਜਿਹਾ। ਸੂਏ ਕਿਵੇਂ ਆ ਇਹ? ਸੂਏ ਕਿਵੇਂ ਆ? ਤੀਜੇ। ਦੁੱਧ ਕਿੰਨੇ ਲੀਟਰ ਹੈ ਥੱਲੇ? ਚੌਦਾਂ ਲੀਟਰ ਹੈ। ਬੱਚਾ ਕਿਹੜਾ ਇਹਦਾ? ਸੂਈ ਨੂੰ ਕਿੰਨੇ ਦਿਨ ਹੋ ਗਏ? ਦਸ ਦਿਨ। ਡਰਦਾ ਕਿਉਂ? ਅਸੀਂ ਕੁਝ ਨਹੀਂ ਕਹਿੰਦੇ ਤੈਨੂੰ। ਦਸ ਦਿਨ ਹੋ ਗਏ ਸੂਈ ਨੂੰ, ਦਸ ਦਿਨ ਹੋਏ ਨੇ। ਤੇ ਹੁਣ ਡਿਮਾਂਡ ਕੀ ਕਰਦਾ ਇਹਦੀ? ਇੱਕ ਸੱਤਰ। ਤੇ ਪਿੰਡ ਕਿਹੜਾ ਆਪਣਾ? ਖਾਨਾ ਮੈਸਰ ਖਾਨਾ ਕਿਥੋਂ ਖਾਨਾ? ਅੱਛਾ, ਹੈ ਨਹੀਂਗਾ ਯਾਦ ਨਹੀਂ। ਤੇਰੇ ਨਾਲ ਦਾ ਬੰਦਾ ਕਿਹੜਾ? ਕੱਲਾ ਹੀ ਆ। ਅੱਛਾ, ਵਪਾਰ ਕਰਦਾ ਕਿ ਕਰਦੀ ਆ? ਵਪਾਰ ਕਰਦਾ ਬੰਦਾ ਤਾਂ ਯਾਰ ਵਧੀਆ। ਤੂੰ ਤੇ ਸੰਗਦਾ ਕਿਉਂ ਹੈ? ਤੇ ਠੀਕ ਹੈ, ਚੱਲ। ਤੁਹਾਡੇ ਇਹਦਾ ਬੰਦੇ ਦਾ ਮੋਬਾਈਲ ਨੰਬਰ ਹੈ ਕੋਈ? ਹੈ ਨਹੀਂ। ਇਹ ਬੜਾ ਯਾਰ, ਇਹ ਮੱਝ ਬੜੀ ਜ਼ਬਰਦਸਤ ਆ ਯਾਰ ਬੰਦੇ ਕੋਲੇ। ਆ ਲੈ, ਸੇਖੇ ਤੋਂ ਆਏ। ਇਹਨਾਂ ਦੀ ਆਪ ਦੀ ਘਰ ਦੀ ਮੱਝ ਹੈਗੀ। ਇਹ ਕਹਿੰਦੇ ਸਾਡਾ ਵਪਾਰ ਵਪੂਰ ਤਾਂ ਨਹੀਂ ਅਸੀਂ ਕੋਈ ਕਰਦੇ, ਤੇ ਵੇਚਣ ਲਿਆਏ ਨੇ। ਤੇ ਪੁੱਛਾਂਗੇ ਇਹਦੀ ਸਾਰੀ ਡਿਟੇਲ। ਤੋਰੇਗਾ ਕਿ ਤੋਰ ਦੇ ਥੋੜਾ ਸਾ। ਤੇ ਮਗਰਾ ਬੱਚਾ ਕੀ ਹੈ ਜੀ ਇਹਦੇ?
ਕੱਟੀ ਹੈ ਜੀ।
ਕੱਟੀ ਆ। ਕੈ ਕੁ ਦਿਨਾਂ ਦੀ ਸੂਈ ਆ?
ਛੇ ਦਿਨ ਹੋ ਗਏ ਜੀ।
ਛੇ ਦਿਨ ਹੋਇਆ ਸੂਈ ਨੂੰ, ਮਗਰ ਕੱਟੀ ਆ। ਲੈ ਫਲੀਆਂ ਵਰਗੇ ਥਣ ਨੇ, ਬਿਲਕੁਲ ਮੁੱਠੀ ਥਣ ਆ, ਗੈਪ ਵਾਲਾ ਲੱਗਿਆ ਹੋਇਆ, ਲੰਮੀ ਪੂਛ ਤੇ ਆਰਡਰ ਉਡਰ ਚੰਗਾ ਬਣਾਇਆ ਕਰਮ ਵਾਲੀ ਦਾ। ਆ ਦੇਖੋ, ਫੇਸ ਕਰੋ ਇੱਕ ਵਾਰੀ ਚੈੱਕ ਝੋਟੀ ਦਾ। ਤੇ ਇਹ ਆਰਡਰ ਹੈ। ਪੁੱਛਾਂਗੇ ਇਹਦੀ ਸਾਰੀ ਡਿਟੇਲ, ਕਿੰਨਾ ਪੈਸਾ ਮੰਗਦਾ ਤੇ ਕਿੰਨਾ ਦੁੱਧ ਆ। ਆ ਲਓ ਜੀ, ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਪਿੰਡ ਸੇਖਾ ਜੀ।
ਸੇਠ ਜੀ,
ਅੱਛਾ, ਕਿਵੇਂ ਸੂਏ ਝੋਟੀ?
ਤੀਜੇ ਸੂਏ ਜੀ,
ਕੀ ਹਾਲ ਨੇ?
ਤੀਜੇ ਆ ਤੇ ਮਗਰ ਕੱਟੀ ਆ।
ਇੱਕ ਤਾਂ ਸਾਡੀ ਮੈਂ ਵੀ ਲੈ ਜਾ ਕਰੋ ਕੋਈ ਆਪ ਹੀ।
ਮਗਰ ਕੱਟੀ ਹੈ।
ਤੇ ਦੁੱਧ ਕਿੰਨੇ ਲੀਟਰ ਹੈ?
ਦੁੱਧ ਬਾਰਾਂ ਕਿਲੋ ਤਿਆਰ ਹੈ ਜੀ ਹੁਣ ਇਸ।
ਬਾਰਾਂ ਕਿਲੋ ਤਿਆਰ ਹੈ।
ਹਾਂਜੀ ਹਾਂ, ਪੂਰਾ ਤਿਆਰ ਹੈ ਜੀ, ਚਾਹੇ ਕੋਈ ਚੋ ਕੇ ਦੇਖ ਲੇ।
ਅੱਛਾ, ਇਸ ਵੇਲੇ ਭਾਵੇਂ ਚਲੋ ਇੱਕ ਡੰਗ ਚੋਵੇ, ਦੋ ਚੋਵੇ, ਤਸੱਲੀ ਨਾਲ ਲਿਜਾਵੇ।
ਹਾਂਜੀ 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 ਹਾਂਜੀ, ਤਸੱਲੀ ਨਾਲ ਹੀ ਖਾਂਦੀ ਪੀਂਦੀ ਸਭ ਕੁਛ ਹੈ। ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਮੰਗਦੇ,
ਅੱਛਾ, ਤੇ ਕਿੰਨੇ ਪੈਸੇ ਮੰਗਦੇ? ਤੇ ਮੌਕੇ ਤੇ ਫੁੱਲ?
ਮਾਨਤਾਨ ਹੋ ਜਾਊਗਾ ਜੀ। ਹਾਂਜੀ,
ਅੱਛਾ, ਤੇ ਮੋਬਾਈਲ?
ਅਠਾਨਵੇਂ ਇੱਕ ਤਰਵੰਜਾ ਜੀ, ਬਹੱਤਰ ਨੌ ਸੌ ਪਚਾਨਵੇਂ।
ਹਾਂ, ਇੱਕ ਵਾਰੀ ਫਿਰ ਬੋਲੀ।
ਅਠਾਨਵੇਂ ਇੱਕ ਸੌ ਤਰਵੰਜਾ ਜੀ, ਬਹੱਤਰ ਨੌ ਸੌ ਪਚਾਨਵੇਂ।
ਹਾਂ, ਵਿੱਚੋਂ ਕੁਛ ਹੋਊਗਾ ਥੋੜਾ ਬਹੁਤਾ ਖਰਚਾ ਪਾਣੀ?
ਹੈ ਜੀ, ਮਾਨਤਾਨ ਹੋ ਜਾਊਗਾ ਜੀ। ਹਾਂਜੀ ਹਾਂਜੀ।
ਅੱਛਾ, ਠੀਕ ਹੈ। ਤੇ ਪਹਿਲੇ ਪਹਿਲੇ ਸੂਏ ਦਾ ਇਹਦਾ ਪਹਿਲਾਂ ਕੀ ਰਿਕਾਰਡ ਰਿਹਾ ਪਿਛਲੇ ਦਾ?
ਪਹਿਲਾਂ ਜੀ ਮਤਲਬ ਇਹਨਾਂ ਮਤਲਬ ਬਾਰਾਂ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਵੀ। ਹਾਂ, ਬਾਰਾਂ।
ਬਾਰਾਂ ਕਿਲੋ ਦਿੱਤਾ। ਸੰਢੀ ਸੀਲ ਕਿਵੇਂ ਆ?
ਠੰਡੀ ਸੀਲ ਪੂਰੀ ਹੈ ਜੀ।
ਕੋਈ ਹੱਥ ਹੱਥ ਤਾਂ ਨਹੀਂ ਪੈਂਦੀ?
ਨਾ ਜੀ, ਭੋਰਾ ਵੀ ਨਹੀਂ, ਚਾਹੇ ਚਾਟ ਤੇ ਵੀ ਮਿਲਦੀ ਰਹੀ ਹੈ ਜੀ ਸਾਡੇ ਕੋਲ।
ਅੱਛਾ ਜੀ, ਠੀਕ ਹੈ। ਇੱਕ ਡੰਗ ਚੋਂ ਦੋ ਡੰਗ ਤਸੱਲੀ ਨਾਲ ਲਿਆਓ।
ਉਹ ਮੈਂ ਕਹਿੰਦਾ ਤਸੱਲੀ ਕਰਕੇ ਲਿਜਾਵੇ ਜੀ, ਖਾਂਦੀ ਪੀਂਦੀ ਸਭ ਕੁਝ।
ਠੀਕ ਆ ਜੀ, ਆ ਲਓ ਵੀਰੇ, ਮੋਬਾਈਲ ਬੋਲਤਾ, ਸੰਪਰਕ ਕਰ ਲਓ।
ਲੇਵਾ ਦੇ ਤਾਰ ਪੋਲੀ ਆ ਸਰ, ਪੋਲੀ ਬਿਲਕੁਲ।
ਬੋਲੀਏ ਬਿਲਕੁਲ। ਅੱਛਾ, ਠੀਕ ਆ। ਤਾਂ ਝੋਟੀ ਆ ਬਾਈ, ਤਿੰਨ ਲੱਖ ਰੁਪਈਆ ਮੰਗਦਾ। ਤੁਹਾਨੂੰ ਦਿਖਾ ਦਿਆਂ, ਚਾਰੇ ਥਾਂ ਤੇ ਚਾਰ ਹੀ ਗਏ ਪਾਲਿਆ ਕਰਮਾਂ ਵਾਲੀ ਦੇ। ਤੇ ਮਗਰ ਬੱਚਾ ਕੀ ਇਹਦੇ?
ਕੱਟੀ ਹੈ ਜੀ।
ਤੇ ਦੁੱਧ ਕਿੰਨੇ ਲੀਟਰ ਹੈ?
ਉਸ ਸਤਾਰਾਂ ਲੀਟਰ ਤਿਆਰ ਹੈ ਜੀ, ਕੰਡੇ ਵਾਲਾ ਜੀ।
ਸਤਾ ਸਤਾਰਾਂ ਤਿਆਰ ਹੈ, ਮਗਰ ਕੱਟੀ।
ਹਾਂਜੀ ਹਾਂ।
ਤੇ ਕਿੰਨੇ ਪੈਸੇ ਮੰਗਦਾ?
ਮਾਰੇ ਤਿੰਨ ਲੱਖ ਹੈ।
ਤਿੰਨ ਲੱਖ। Mobile number?
Mobile number ਇਕਾਨਵੇਂ ਇੱਕ ਸੌ ਪੰਜਾਹ ਜੀ, ਛਪੰਜਾ ਚਾਰ ਸੌ ਸੱਠ ਜੀ।
ਹੂੰ, ਅੱਛਾ, ਪਿੰਡ ਕਿਹੜਾ?
ਪਿੰਡ ਲਹਿਰਾ ਗਾਗਾ ਜੀ।
ਗਾਗਾ ਲਹਿਰਾ, ਠੀਕ ਹੈ। ਮੱਝ ਹੈ ਕਿ ਬਿਲਕੁਲ ਚੋਟੀ ਦੀ, ਤੇ ਦਿਖਾਉਂਦੇ ਆ ਫਿਰ ਤੋਰਾ ਤਾਰਾ ਕਰਾ ਕੇ ਚੈੱਕ। ਤੇ ਝੋਟੀ ਜ਼ਬਰਦਸਤ ਹੈਗੀ, ਤੇ ਆਰਡਰ ਕੁਆਲਿਟੀ ਕਰੋ ਚੈੱਕ, ਤੇ ਇੱਕ ਵਾਰੀ ਫੇਸ ਚੈੱਕ ਕਰ ਲਓ ਝੋਟੀ ਦਾ। ਆ ਜਾ ਇੱਧਰ ਨੂੰ ਮੋੜ ਲਾ ਮਿੱਤਰਾ। ਤੇ ਰੇਟ ਵੀ ਚੰਗਾ ਤੇ ਸਰੀਰ ਦੀ ਬਾਡੀ ਬਣਤਰ ਦੀ ਵੀ ਬੜੀ ਜ਼ਬਰਦਸਤ ਹੈ। ਤੇ ਪੁੱਛਾਂਗੇ ਵੀ ਕਿੰਨੇ ਸੂਏ ਤੇ ਕਿੰਨੇ ਦੁੱਧ ਦੀ ਮਾਲਕ ਆ ਇਹ। ਤੇ ਚਾਰੇ ਥਣ ਤੇ ਚਾਰੇ ਹੀ ਗਏ ਪਾਲੇ ਨੇਗੇ। ਆ ਜਾ ਸੱਜਣਾ, ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ, ਬਹੁਤ ਸੁਨੱਖਾ। ਤੇ ਆ ਲੈ ਕਟਰੂ ਦਾ ਕਰਦੀ ਆ, ਪੁੱਛਦੇ ਆ ਕਿੰਨੇ ਦਿਨਾਂ ਦੀ ਸੂਈ ਆ ਇਹ। ਇਹ ਇੱਕ ਵਾਰੀ ਆ ਦੇਖੋ, ਚਾਰੇ ਥਾਂ ਤੇ ਚਾਰੇ ਗਏ ਪਾਲੇ। ਆਰਡਰ ਦਿਖਾ ਦੇ ਇੱਕ ਵਾਰੀ ਥੱਲੇ। ਹਾਂ ਵੀਰੇ, ਕਿੰਨੇ ਚਿਰ ਦੀ ਸੂਈ ਆ ਇਹ?
ਸੂਏ ਦਸ ਦਿਨ ਹੋ ਗਏ ਜੀ ਅੱਜ।
ਸੂਏ ਕਿਵੇਂ ਆ?
ਸੂਏ ਦੂਜੇ ਜੀ।
ਦੂਜੇ ਸੂਏ ਆ?
ਹਾਂਜੀ,
ਦਸ ਦਸ ਕੁ ਦਿਨਾਂ ਦੀ ਸੂਈ ਆ, ਦੂਜੇ ਸੂਏ ਆ।
ਦੂਜੇ ਸੂਏ ਜੀ।
ਤੇ ਦੁੱਧ ਕਿੰਨੇ ਲੀਟਰ ਆ?
ਦੁੱਧ ਸਤਾਰਾਂ ਲੀਟਰ ਤਿਆਰ ਹੈ ਜੀ।
ਸਤਾਰਾਂ ਤਿਆਰ ਆ।
ਹਾਂਜੀ ਹਾਂ, ਤਿਆਰ ਜੀ।
ਅੱਛਾ, ਤੇ ਪਹਿਲੇ ਦਾ ਕੀ ਰਿਕਾਰਡ ਆ?
ਪਹਿਲੇ ਦਾ ਹੈਗਾ ਜੀ ਸੋਲਾਂ ਲੀਟਰ ਦਾ ਜੀ।
ਸੋਲਾਂ, ਐਤਕੀ ਵੱਧ ਕੱਢੂਗੀ।
ਹਾਂਜੀ ਹਾਂ, ਹਾਂਜੀ ਹਾਂ।
ਅੱਛਾ, ਤੇ
ਬੱਚਾ ਕੀ ਦੇਦਾ ਬਾਈ?
ਬੱਚਾ ਕੱਟੀ ਹੈ ਜੀ।
ਮਗਰ ਕੱਟੀ ਆ?
ਬੱਚਾ ਮਗਰ ਕੱਟੀ ਆ ਬਾਈ ਦੇਖ ਸਕਦੇ।
ਹਾਂਜੀ, ਆਮ ਹੀ ਆ ਝੋਟੇ ਦੀ।
ਕੋਈ ਟੀਕਾ ਚੀਕਾ ਆਮ ਹੀ ਆ? ਝੋਟੇ ਦੀ ਆ। ਅੱਛਾ, ਝੋਟੇ ਦੀ ਆ, ਆਮ ਹੀ।
ਹਾਂਜੀ,
ਅੱਛਾ,
ਚਵਾਈ ਚਬੂਈ ਦੀ ਚੰਗੀ ਆ ਵੀਰੇ?
ਚਵਾਈ ਦੀ ਪੋਲੀ ਜੀ।
ਠੀਕ ਆ।
ਤੇ ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ।
ਕੋਈ ਮਾਰੀ ਚੋਵੇ ਜੀ।
ਠੰਡੀ ਛੀਲ ਆ ਬਿਲਕੁਲ।
ਠੰਡੀ ਸੀਰੀ।
ਅੱਛਾ, ਤੇ ਹੁਣ ਮੰਗਦਾ ਕੀ ਹੈ ਇਹਦਾ?
ਮੰਗੇ ਤਿੰਨ ਲੱਖ ਹੈ ਜੀ।
ਤਿੰਨ ਲੱਖ।
ਹਾਂਜੀ।
ਤੇ ਦੇਣ ਲੈਣ ਵਾਲੀ ਗੱਲ?
ਦੇਣੇ ਢਾਈ ਦੇ ਦਾਂਗੇ ਜੀ।
ਢਾਈ ਦੀ?
ਹਾਂਜੀ ਹਾਂ,
ਹੋਰ ਵੀ ਹੋ ਜੂ ਮੰਨਦਾ ਨਾ, ਮੰਦਾ ਹੋ ਗਿਆ ਥੋੜਾ ਜਿਹਾ।
ਹੋ ਜੂਗਾ ਜੀ।
ਠੀਕ ਹੈ,
ਅੱਛਾ,
ਹਾਂਜੀ,
ਫੋਨ ਨੰਬਰ ਬੋਲ।
ਪਿੰਡ ਕਿਹੜਾ ਆਪਣਾ?
ਪਿੰਡ ਲੈ ਲਾ ਕਾਕਾ ਜੀ।
ਗੱਲ ਅੱਛਾ, ਵਪਾਰ ਕਰਦੇ ਹੋ ਕਰਦੀ ਆ?
ਹਾਂਜੀ। ਨਾ, ਤੋਕੜ ਪਾਲ ਕੇ ਵੇਚਦਾ ਜੀ ਮੈਂ।
ਤੋਕੜ ਗੱਭਣ ਲੈ ਲੈਣਾ ਤੇ ਪਾਲ ਕੇ ਵੇਚ ਦਿੰਦੇ ਹੋ।
ਹਾਂ, ਕੰਪਨੀ। ਹਾਂ ਜੀ, ਪਾਲ ਕੇ।
ਅੱਛਾ, ਠੀਕ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਪੰਜਾਹ ਜੀ, ਛਪੰਜਾ ਚਾਰ ਸੌ ਸੱਠ ਜੀ।
ਹਾਂ, ਇੱਕ ਵਾਰੀ ਫਿਰ ਬੋਲੇ।
ਇਕਾਨਵੇਂ ਇੱਕ ਸੌ ਪੰਜਾਹ ਛਪੰਜਾ ਚਾਰ ਸੌ ਸੱਠ।
ਕਿੰਨੇ ਕੁ ਡੰਗਰ ਹੋਰ ਰੱਖਦਾ ਘਰੇ?
ਮੈਨੂੰ ਹੈਗਾ ਅੱਠ ਦਸ ਡੰਗਰੀ ਘਰੇ।
ਅੱਠ ਦਾ ਹੈਗਾ। ਜੇ ਕੋਈ ਬੰਦਾ ਦੂਰੋਂ ਨੇੜਿਓਂ ਆਵੇ ਤੇ ਮਿਲਦਾ ਡੰਗਰ?
ਹਾਂਜੀ ਹਾਂ, ਮਿਲਦਾ ਜੀ।
ਅੱਛਾ, ਠੀਕ ਹੈ।
ਹਾਂ,
ਇੱਕ ਡੰਗ ਚੋਵੇ, ਦੋ ਚੋਵੇ?
ਮੈਂ ਦਸ ਡੰਗਰ ਚੋਵੇ ਰਵੇ ਆਪਣੇ ਘਰੇ ਚਾਰ ਦੂ ਜੀ।
ਅੱਛਾ ਜੀ, ਠੀਕ ਆ ਬਾਈ, ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ।
ਹਾਂਜੀ।
ਇੱਕ ਨਾ ਬੂਰੀ ਕੱਟੀ ਦੀ ਬਣਾਉਂਦੇ ਆਂਗੇ ਵੀਡੀਓ, ਇਹਦੀ ਉਮਰ ਪੁੱਛਦੇ ਆਂ ਤੇ ਇਹਦਾ ਰੇਟ ਪੁੱਛਦੇ ਆਂਗੇ।
ਖੜ ਜਾ ਇੱਕ ਮਿੰਟ।
ਤੇ ਜਿਹੜੇ ਬੰਦੇ ਕਹਿੰਦੇ ਆ ਵੀ ਕੱਟੀਆਂ 'ਚ ਦਾ ਕੋਈ ਰੇਟ ਰੂਟ ਨਹੀਂ, ਰੇਟ ਦੀ ਜਾਣਕਾਰੀ ਦੇਣੀ ਹੈ ਇਹਦੇ 'ਚ ਤੁਸੀਂ ਉਹਨੂੰ ਵੀ ਕੀ ਮੰਗਦੇ ਨੇ ਤੇ ਕਿੰਨੇ ਦੀ ਉੱਥੋਂ ਲੈਂਦੇ ਨੇ। ਤੇ ਬਾਈ ਕਿੰਨੇ ਚਿਰ ਦੀ ਹੈ ਇਹ ਕੱਟੀ?
ਇਹ ਕੱਟੀ ਹੈਗੀ ਆ ਬਾਈ ਅੱਠ ਮਹੀਨਿਆਂ ਦੀ।
ਅੱਠ ਮਹੀਨਿਆਂ ਦੀ। ਅੱਛਾ, ਤੇ ਰੇਟ ਕੀ ਕਰਦਾ ਇਹਦਾ?
ਤੀਹ ਹਜ਼ਾਰ ਜੀ।
ਤੀਹ ਹਜ਼ਾਰ।
ਹਾਂਜੀ।
ਤੇ ਵੇਚੇਗਾ ਕਿੰਨੇ ਦੀ ਸਮਾਰ ਕੇ? ਐ ਜਮਾ ਜੇਬ 'ਚ ਪਾਉਣ ਵਾਲੇ, ਕੱਲਾ ਮਾਨਤਾਨ ਨਾਲ ਨਹੀਂ ਡੰਗ ਲੈਂਦਾ।
ਬਾ ਮਾਨਤਾਨ ਕਰ ਦਾਂਗੇ ਅਗਲੇ ਦਾ।
ਐ ਸਤਾਈ ਹਜ਼ਾਰ।
ਸਤਾਈ ਹਜ਼ਾਰ ਦੀ ਦੇ ਦਾਂਗੇ।
ਹੋਰ ਇਦੂ ਘੱਟ ਚੱਲਦਾ ਨਹੀਂ?
ਜ਼ਿਆਦਾ ਬਾਈ ਯਾਰ ਇੱਕ ਬਰੀਡ ਹੈ।
ਅੱਛਾ, ਇਹਦੀ ਮਾਂ ਦਾ ਕੀ ਰਿਕਾਰਡ ਹੈਗਾ?
ਪੱਚੀ ਦੀ ਕਰ ਦਈਏ, ਪੱਚੀ ਦੀ ਕਰ ਦਈਏ।
ਹੈ?
ਕਰ ਦਿਓ, ਕੋਈ ਨਹੀਂ, ਤਾਂ ਕੀ ਆ ਫਿਰ, ਤੁਹਾਡੀ ਕਿਹੜਾ ਟਾਲਾਂਗੇ।
ਫੋਨ ਨੰਬਰ
ਹੁਣ ਅਠਾਨਵੇਂ ਅੱਠ ਸੌ ਸਤਾਸੀ ਸੰਤਾਲੀ ਇੱਕ ਸੌ ਪਚਾਨਵੇਂ, ਅਠਾਨਵੇਂ ਅੱਠ ਸੌ ਸਤਾਸੀ ਸੰਤਾਲੀ ਇੱਕ ਸੌ ਪਚਾਨਵੇਂ।
ਹਾਂ, ਇੱਕ ਵਾਰੀ ਫੇਰ ਬੋਲੀ। ਹਾਂ, ਇਹਦੀ ਮਾਂ ਦਾ ਕੀ ਰਿਕਾਰਡ ਆ?
ਉਹ ਯਾਰ, ਉਹ ਇੰਨਾ ਤਾਂ ਨਹੀਂ ਮੈਨੂੰ ਯਾਦ ਰਹਿੰਦਾ ਭਰਾਵਾ।
ਇਹਨਾਂ ਯਾਦ ਨਹੀਂਗਾ।
ਨਾ,
ਲੈ ਵੀ ਕੱਟੀ ਬਹੁਤ ਸੁਨੱਖੀ ਆ, ਬੂਰੀ
ਅੱਛਾ,
ਪਿੱਠ ਪੁੱਠ ਬਹੁਤ ਚੰਗੀ ਆ ਬਾਈ।
ਹਾਂ, ਕੱਟੀ ਚ ਨੱਕਿਆ ਦਾ।
ਆ ਮੁੱਲ ਤੀਹ ਹਜ਼ਾਰ ਕਰਦੇ ਜੀ।
ਮੁੱਲ ਵੀ ਕੀ ਕਰਿਆ ਬਾਈ? ਕਹਿੰਦਾ ਪੱਚੀ ਦੀ ਦੇ ਦਾਂਗੇ।
ਸਤਿ ਸ਼੍ਰੀ ਅਕਾਲ ਬਾਈ ਖਾਲਸਾ ਜੀ, ਕਿਹੜਾ ਪਿੰਡ ਆ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹਰਿਆਊ ਹੈ ਜੀ।
ਰੇਹੂ ਡਸਕਾ।
ਹਾਂਜੀ ਹਾਂਜੀ।
ਤੇ ਅੱਜ ਕੈ ਜਾਨਵਰ ਲੈ ਕੇ ਆਏ ਹੋ?
ਦੋ ਜਾਨਵਰ ਲੈ ਕੇ ਆਏ।
ਦੋ।
ਹਾਂਜੀ
ਅੱਛਾ, ਇੱਕ ਉਹ ਤੇ ਇੱਕ ਇਹ।
ਹਾਂਜੀ। ਹਾਂ ਹਾਂਜੀ ਹਾਂ ਤੋਂ
ਤੇ ਤੋਰੋਗੇ ਇਕੱਲੀ ਇਕੱਲੀ ਨੂੰ? ਤੇ ਤੋਰ ਕੇ ਦਿਖਾਓ, ਦੁੱਧ ਦੀ ਡਿਟੇਲ ਪੁੱਛਾਂਗੇ ਤੇ ਸੂਏ ਪੁੱਛਾਂਗੇ।
ਹਾਂਜੀ ਹਾਂ। ਠੀਕ ਹੈ ਜੀ।
ਤੇ ਆਪਣੇ ਆਪ ਦੀਆਂ ਵਪਾਰ ਕਰਦੇ ਹੋ?
ਹਾਂਜੀ, ਨਾ ਵਪਾਰ ਲੈਣਾ ਜੀ। ਹਾਂਜੀ ਹਾਂ।
ਅੱਛਾ, ਠੀਕ ਹੈ। ਲੈ ਆ ਪਹਿਲੀ ਤੋਰ ਕੇ ਦਿਖਾਉਂਦੇ ਆ ਬਾਈ। ਫੇਸ ਕਰੋ ਇੱਕ ਵਾਰੀ ਕਰਮਾਂ ਦਾ, ਲੰਮੀ ਪੂਸ, ਬਿਲਕੁਲ ਸਫੈਦ ਕਾਲਾ ਪਿੰਡ ਤੇ ਗੈਪ ਵਾਲਾ ਥਣ ਲੱਗਿਆ ਹੋਇਆ। ਤੇ ਤੋਰਾ ਤਾਰਾ ਕਰ ਚੈੱਕ, ਖੁੱਲੀ ਤੋਰ ਹੈ ਤੇ ਕਰਮਾਂ ਵਾਲੀ ਦੀ। ਆ ਲਓ, ਫੇਸ ਕਰੋ ਕਰਮਾਂ ਵਾਲੀ ਦਾ ਚੈੱਕ ਇੱਕ ਵਾਰੀ। ਇਹਦੀ ਡਿਟੇਲ ਪੁੱਛਾਂਗੇ ਸਾਰੀ ਫਿਰ ਵੀ ਕਿੰਨੇ ਲੀਟਰ ਦੁੱਧ ਤੇ ਕਿੰਨੇ ਕੁ ਪੈਸੇ ਦੀ ਆ ਇਹ ਤੇ ਕਿੰਨੇ ਸੂਏ ਚ। ਖਾਲਸਾ ਜੀ, ਇਹ ਸੂਏ ਕਿੰਨੇ ਸੂਈ ਆ?
ਸੂਏ ਦੂਜੇ ਸੂਏ ਜੀ।
ਦੂਜੇ ਆ।
ਹਾਂਜੀ।
ਤੇ ਮਗਰ ਬੱਚਾ ਇਹਦੇ ਕੀ ਹੈ?
ਬੱਚਾ ਇਹਦੇ ਮਗਰ ਕੱਟਾ ਜੀ।
ਅੱਛਾ, ਤੇ ਕਿਆ ਕਹਿੰਦਾ ਸੂਈ ਆ?
ਹਾਂਜੀ, ਰਾਤ ਹੀ ਸੂਈ ਹੈ ਜੀ।
ਰਾਤ ਹੀ ਸੂਈ ਆ।
ਹਾਂਜੀ ਹਾਂ, ਬੋਲੇ ਜੀ ਹੈ।
ਕਿੰਨਾ ਕੁ ਦੁੱਧ ਕੱਢੂ ਤੁਹਾਡੇ ਹਿਸਾਬ ਨਾਲ?
ਦੁੱਧ ਦੇ ਦੂਗੀ ਸੋਲਾਂ ਕਿਲੋ।
ਸੋਲਾਂ ਕੱਢੂਗੀ ਗਰੰਟੀ।
ਹਾਂਜੀ ਹਾਂ, ਗਰੰਟੀ ਦੇ ਦਾਂਗੇ ਜੀ। ਹਾਂਜੀ, ਸੂਏ ਦੂਜੇ ਜੀ।
ਤੇ ਸੂਏ ਕਿਵੇਂ ਦੱਸਿਆ ਸੀ? ਦੂਜੇ। ਠੀਕ ਆ। ਤੇ ਪਹਿਲੇ ਦਾ ਕੀ ਰਿਕਾਰਡ ਆ?
ਪਹਿਲੇ ਦਾ ਰਿਕਾਰਡ ਦਾ ਤੇਰਾਂ ਚੌਦਾਂ ਕਿਲੋ ਦਾ ਜੀ।
ਤੇਰਾਂ ਚੌਦਾਂ ਦਾ।
ਹਾਂਜੀ,
ਕਿੰਨੇ ਪੈਸਿਆਂ ਦੀ ਸੇਲ ਕਰਨੀ ਹੁਣ ਇਹ?
ਇਹ ਡੇਢ ਲੱਖ ਦੀ ਦੇਣੀ ਜੀ। ਹਾਂ ਨਾ।
ਡੇਢ ਦੀ? ਹਾਂ ਨਾ।
ਹਾਂਜੀ,
ਅੱਛਾ,
ਬੱਚਾ ਕੀ ਹੈ ਜੀ ਮਗਰ?
ਬੱਚਾ ਮਗਰ ਕੱਟਾ ਜੀ।
ਕੱਟਾ ਹੈਗਾ ਮਗਰ। ਠੀਕ ਆ। ਤੇ ਆ ਦੂਜੇ ਨੰਬਰ ਕਿਹੜਾ?
ਦੂਜੇ ਤੋਰ।
ਇਹ ਆਹ ਵਾਲੀ, ਇਹਦਾ ਵੀ ਆਰਡਰ ਆਰਡਰ ਚੰਗਾ ਗਰਮੀ ਵਾਲੇ ਦਾ, ਕਰਮ ਵਾਲੀ ਦਾ ਬਣਿਆ ਹੋਇਆ ਹੈਗਾ। ਠੀਕ। ਇਹ ਕਿੰਨਵੇਂ ਸੂਏ ਚ ਹੈ?
ਇਹ ਵੀ ਦੂਜੇ ਸੂਏ ਜੀ।
ਇਹ ਵੀ ਦੂਜਾ ਹੈ। ਬੱਚਾ ਇਹਦੇ ਮਗਰ?
ਬੱਚਾ ਇਹਦੇ ਮਗਰ ਵੀ ਕੱਟਾ ਜੀ।
ਇਹਦੇ ਮਗਰ ਇਹ ਕੱਟਾ ਹੈ। ਠੀਕ ਹੈ। ਲੈ ਵੀ ਤੋਰਾ ਤਾਰਾ ਕਰਾਉਣਾ ਚੈੱਕ।
ਆਰਡਰ ਬਹੁਤ ਸੋਹਣਾ ਲੱਗਿਆ ਝੋਟੀ ਨੂੰ ਨਾ, ਖੁੱਲਾ ਪੂਰਾ ਚੌੜਾ ਆਰਡਰ ਤੇ ਗੈਪ ਵਾਲਾ ਥਾਣਾ ਬਾਈ।
ਮੈਂ ਕਿਹਾ ਕਿਆ ਬਾਤ ਹੈਗੀ। ਛੋਟਾ ਜਿਹਾ ਛੋਟਾ ਜਿਹਾ ਕੱਦ ਦਾ, ਦਰਮਿਆਨਾ ਤੇ ਪਤਲਾ ਪਿੰਡਾ, ਤੇ ਦੇਖੋ ਆਕੜ ਆਕੜ ਤੁਰਦੀ ਆ। ਤੁਸੀਂ ਆਰਡਰ ਦੇਖੋ ਕਰਮ ਵਾਲੀ ਦੇ ਲੱਗਿਆ ਹੋਇਆ। ਆ ਜਾ ਮੋੜ ਦਿਓ ਖਾਲਸਾ, ਤੁਰਿਆ ਵੀ ਨਹੀਂ ਜਾਂਦਾ ਬਹੁਤ ਜ਼ਿਆਦੇ। ਆਰਡਰ
ਬਾਂਤਰ ਬਹੁਤ ਸੋਹਣੀ ਆ ਝੋਟੀ ਦੀ, ਪੁੜਾ ਬੜਾ ਦੇਖੋ ਬਈ ਯਾਰ।
ਉਹ ਪਿੱਠ ਪੁੜੇ ਤੋਂ ਬਾਡੀ ਬਣਤਰ ਤੇ ਮੂੰਹ ਮੱਥੇ ਦੀ ਵੀ ਚੰਗੀ ਆ। ਤੇ
ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ।
ਹਾਂ, ਤੇ ਕਿੱਥੋਂ ਤੱਕ ਦੁੱਧ ਕੱਢਦੀ ਆ ਜੀ ਇਹ ਹੁਣ? ਪਹਿਲਾਂ ਦੁੱਧ
ਇਹ ਦੁੱਧ ਦੇ ਥੱਲੇ ਪੰਦਰਾਂ ਲੀਟਰ ਤਿਆਰ ਆ ਜੀ ਹੁਣ ਇਹ।
ਪੰਦਰਾਂ ਤਿਆਰ ਆ।
ਹਾਂਜੀ ਹਾਂ,
ਅੱਛਾ, ਤੇ ਸੂਏ ਇਹ ਇਹ ਵੀ ਦੂਜੇ ਆ।
ਸੂਏ ਦੂਜਾ ਜੀ।
ਤੇ ਇਹਦਾ ਕੀ ਰੇਟ ਆ?
ਡੇਢ ਲੱਖ ਹੈ ਜੀ।
ਡੇਢ ਹੀ ਆ।
ਹਾਂਜੀ ਹਾਂ।
ਠੀਕ ਆ। ਤੇ ਤੁਹਾਡਾ ਮੋਬਾਈਲ?
ਅਠਾਨਵੇਂ ਇੱਕ ਸੌ ਪੰਜਾਹ ਜੀ, ਉੱਨੀ ਛੇ ਸੌ ਸੈਂਤੀ।
ਹੂੰ ਇੱਕ ਵਾਰੀ ਫਿਰ।
ਅਠਾਨਵੇਂ ਇੱਕ ਸੌ ਪੰਜਾਹ ਉੱਨੀ ਛੇ ਸੌ ਸੈਂਤੀ।
ਹੂੰ ਯਾਰ ਯਾਰ ਕਿਆ ਬਾਤ ਹੈਗੀ।
ਲੇਵਾ ਜਿਹਾ ਨੇੜੇ ਤੋਂ ਦਿਖਾਓ ਜੀ।
ਆ ਲਓ ਜੀ।